AAPSI SAANJH TV ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੰਮੂ ਦੇ ਕ੍ਰਿਸ਼ਨਾ ਨਗਰ ਤੋਂ, ਜਿੱਥੇ ਕਿ ਦੋ ਦਿਨ ਪਹਿਲਾਂ ਵੀ ਇੱਕ ਸੁਨੀਲ ਕੁਮਾਰ ਦੇ ਨੌਜਵਾਨ, ਜਿਹੜਾ ਨੈਸ਼ਨਲ ਪਲੇਅਰ ਸੀ ਫੁੱਟਬਾਲ ਦਾ, ਉਸਨੇ ਆਪਣੇ ਆਪ ਨੂੰ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਸੀ। ਇਸੇ ਤਰੀਕੇ ਦੇ ਨਾਲ ਹੁਣ ਇੱਕ ਵਾਰ ਫਿਰ ਉਸੇ ਅ, ਇਲਾਕੇ ਦੇ ਵਿੱਚ, Krishna Nagar Jammu ਦੇ ਵਿੱਚ, ਤੁਸੀਂ ਦੇਖ ਰਹੇ ਹੋ ਤਸਵੀਰਾਂ ਵੀ ਨਾਲ ਦੇ ਨਾਲ, ਅ, ਇੱਕ ਸਚਿਨ ਨਾਂ ਦਾ ਮੁੰਡਾ, ਜਿਹੜੇ ਕਿ ਆਪਣੇ ਪਿਤਾ ਦੇ ਨਾਲ ਇੱਥੇ ਰਹਿੰਦੇ ਸਨ, ਜੋ ਕਿ ਉੱਤਰ ਪ੍ਰਦੇਸ਼ ਦੇ ਹਨ। ਹੁਣ ਉਸ ਨੌਜਵਾਨ ਨੇ ਵੀ ਅ, ਫਾਹਾ ਲਾ ਕੇ ਜਿਹੜੀ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰ ਦਿੱਤਾ ਹੈ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ। ਡੈੱਡ ਬਾਡੀ ਨੂੰ ਜਿਹੜਾ ਹੈ ਮੋਰਚਰੀ ਦੇ ਲਈ ਲੈ ਕੇ ਜਾਇਆ ਜਾ ਰਿਹਾ। ਪੋਸਟਮਾਰਟਮ ਤੋਂ ਬਾਅਦ ਪਤਾ ਚੱਲੇਗਾ ਕਿ ਆਖਰ ਕੀ ਕਾਰਨ ਰਿਹਾ, ਕਿ ਅ, ਕਿਸ ਕਾਰਨਾਂ ਦੇ ਕਾਰਨ ਇਸ ਦੀ ਜਿਹੜੀ ਹੈ ਉਹ ਮੌਤ ਹੋਈ ਹੈ। ਆਓ ਸੁਣਦੇ ਹਾਂ ਉਹਦੇ ਪਰਿਵਾਰ ਅਤੇ ਮੁਹੱਲੇ ਵਾਲਿਆਂ ਨੇ ਕੀ ਕਿਹਾ।
जी सर, क्या नाम है और बेटा का क्या नाम था, तो क्या हुआ?
सर, मेरा नाम तो गुरुभारी पासवान है, लड़के का नाम सचिन पासवान है।
जी, तो क्या हुआ उनको डेथ हुआ?
हाँ, उन्होंने क्या किया है वो तो आप देख ही रहे हैं। इन्होंने फांसी लगा लिया लड़का। न कोई मेरे को बात बताया कि नहीं पापा हम दुखी हैं, चाहे कोई प्रॉब्लम है, चाहे कोई परेशानी है। फिर मैं उसको समझता कि क्या होना चाहिए।
तो कोई झगड़ा, कोई किसी से दुश्मनी?
कुछ नहीं, कोई लड़ाई झगड़ा नहीं। रात को मेरे को खाना भी खिलाया, बनाए। उन्होंने करेले की भाजी बनाया, मेरे को पसंद है। मैंने पापा करेले की भाजी बना देता हूँ, मैं बनाओ, बनाया, खिलाया। फिर इसके बाद सोए हम सब। सुबह उठे, दरवाज़ा खोल करके जैसे मैंने देखा तो सामने लटका हुआ था।
तो सर, कहाँ के रहने वाले आप?
हम उत्तर प्रदेश के हैं।
तो यहाँ कहाँ रह रहे?
यहाँ पे मैं कृष्णा नगर में रहता हूँ।
कृष्णनगर में। तो कितने साल की उम्र थी बेटे की? बेटे की उम्र कितने साल?
वो थी सत्ताईस साल।
सताईस साल। और कितने बेटे हैं अभी?
अभी दो बच्चे बचे हैं, एक लड़की है मेरी। हम्म, तीन लड़के थे, एक लड़की थी। वो लोग
तो आपको क्या लगता है अभी कि क्या किसी का?
हम क्या कह सकते हैं किसी को क्या हुआ। देखो ना, कल कोई घर में रहता दूसरा बंदा तो हम मानते यहीं कोई बात हुई होगी, चाहे लड़ाई झगड़ा हुआ है किसी के साथ। कोई हमारा तो आज तक किसी के साथ दुश्मनी नहीं है। हम तो खुद हम इन चक्करों में पड़ते नहीं हैं। लड़ाई झगड़े का, लड़ाई होती है उसको भी हम बरका लेते हैं।
आप क्या अपील करना चाहते हैं गवर्नमेंट?
क्या कह सकते हैं, हम तो यही कहेंगे कि अब दो मेरे को बॉडी हमने करें अंतिम संस्कार, उसके आगे के कार्यक्रम कार्यक्रम को हम देखें क्या करना है। अब पोस्टमार्टम हो रहे हैं, अब पोस्टमार्टम हो रहा है, उसके बाद देखेंगे।
ਨਗਰ ਨਿਵਾਸੀ। ਇਹ ਜੀ ਦੋ ਦਿਨ ਪਹਿਲੇ ਇੱਕ ਮਾਨਵ ਦਾ ਵੀ ਇਹ ਸੇਮ ਕਾਂਡ ਹੀ ਵੀ ਉਹਨੇ ਵੀ ਮਤਲਬ ਆਪਣਾ ਸੁਸਾਈਡ ਕਰ ਲਿਆ। ਹਾਲੀ ਉਹਦਾ ਮਸਲਾ ਹੱਲ ਨਹੀਂ ਹੋਇਆ, ਉਹਦੇ ਦੋ ਦਿਨ ਦੇ ਬਾਅਦ ਇਹ ਹੋਈ ਆ। ਅਸੀਂ ਦੇਖਾ ਦੇ ਹਾਂ ਭਈ ਅੱਜ ਦੇ ਦੌਰ ਦੇ ਵਿੱਚ ਜਿਹੜਾ ਟੀਨੇਜਰ ਹੈ ਨਾ, ਉਹਦੀ ਸਹਿਣ ਸ਼ਕਤੀ ਹੋਈ ਖਤਮ।
ਉਹ ਕੋਈ ਚੱਕਰ ਜਿਹੜਾ ਵੀ ਹੁੰਦਾ ਨਾ, ਇੱਕ ਦੂਏ ਦਿਖੇ ਵੀ ਦਿਖਦੇ ਨੇ, ਲੇਕਿਨ ਜ਼ਿਆਦਾ ਮੈਂ ਤਾਂ ਸਮਝਦਾ ਜਿਹੜਾ ਮੋਬਾਈਲ ਹੈ ਨਾ, ਮੋਬਾਈਲ ਦੇ ਵਿੱਚ ਜਿਹੜੇ ਅੱਜ ਕੱਲ੍ਹ ਕੰਟੈਂਟ ਆ ਰਹੇ ਨਾ, ਇਹ ਬੜੇ ਭੈੜੇ ਆ ਰਹੇ। ਮੋਬਾਈਲ ਦਿਖ ਦਿਖੀਏ ਲੋਕ ਰਾਤੀ ਪੂਰੀ ਰਾਤ ਉਹ ਇਹ ਆਪੋ ਵਿੱਚ ਮਤਲਬ ਜੋ ਵੀ ਆ ਗੱਲਬਾਤ ਕਰਦੇ ਰਹਿੰਦੇ ਨੇ ਤੇ ਲੇਕਿਨ ਦੂਏ ਦਿਨ ਮਾਂ ਪਿਓ ਵਾਸਤੇ ਬੜਾ ਮੁਸ਼ਕਲ ਹੋ ਜਾਂਦਾ। ਇਹ ਟੀਨੇਜਰ ਜਿਹੜੀ ਕਰਾ ਰਹੀ ਹੈ ਤੇ ਕੋਈ ਸਮਝ ਨਹੀਂ ਆ ਰਿਹਾ। ਇਹਦੇ ਉੱਪਰ ਸਾਡੇ ਜਿਹੜਾ ਨਾ ਅਵੇਅਰ ਅਵੇਅਰ ਹੋਣਾ ਚਾਹੀਦਾ ਲੋਕਾਂ, ਲੇਕਿਨ ਅਵੇਅਰ ਹੈ ਨਹੀਂ ਹੈ ਤੇ ਕੋਈ ਸਮਝ ਨਹੀਂ ਆ ਰਹੀ ਹੈ। ਅੱਜ ਤਿੰਨ ਨੰਬਰ ਗਲੀ 'ਚ ਦੂਆ ਕੇਸ ਹੈ ਦੋ ਦਿਨ ਦੇ ਬਾਅਦ, ਤੇ ਕੋਈ ਉਸ ਤਰ੍ਹਾਂ ਦੀ ਇਹ ਇਹ ਕੇਸ ਹੈ। ਉਹ ਤਾਂ ਸਾਡਾ ਲੋਕਲ ਕੇਸ ਸੀ ਕ੍ਰਿਸ਼ਨ ਨਗਰ ਦਾ।
ਇਹ ਕਿੱਧਰ ਦਾ ਰਹਿਣ ਵਾਲਾ ਹੈ?
ਇਹ ਮੁੰਡਾ ਮਤਲਬ ਇੱਧਰ ਆਪਣੇ ਬਾਹਰ ਦਾ ਹੈ, ਪਾਸਵਾਨ ਨਾਂ ਇਹਦਾ, ਸੁਨੀਲ ਪਾਸਵਾਨ ਤੇ ਸਚਿਨ ਪਾਸਵਾਨ ਸੌਰੀ।
ਸਚਿਨ।
ਤੇ ਇਹ ਆਪਣੇ ਯੂਪੀ ਸਾਈਡ ਦੇ ਰਹਿਣ ਵਾਲੇ ਨੇ। ਬਾਕੀ ਫੈਮਿਲੀ ਦਾ ਕੋਈ ਇਹਦੇ ਘਰ 'ਚ ਨਹੀਂ ਆਂਦਾ, ਪਿਓ ਹੀ ਖਾਲੀ। ਸਵੇਰੇ ਪਤਾ ਲੱਗਿਆ ਪਿਓ ਹੀ ਭਈ ਉਹ ਹੋਇਆ, ਤਾਂ ਹੁਣ ਕੁਛ ਸਮਝ ਨਹੀਂ ਆਈ ਹੈ ਕੀ ਹੋਇਆ ਕੀ ਨਹੀਂ ਹੋਇਆ। ਹਾਲੇ ਤੱਕ ਪੁਲਿਸ ਤੇ ਇਨਵੈਸਟੀਗੇਸ਼ਨ ਕਰਾ ਦੀ ਹੈ, ਉਹਦੇ ਬਾਅਦ ਪਤਾ ਚੱਲੇ ਕੀ ਹੋਇਆ।
ਇਹ ਦੂਈ ਵਾਰਦਾਤ ਹੈ।
ਦੂਈ ਵਾਰ ਤਾਂ ਲਗਾਤਾਰ ਦੋ ਦਿਨ ਦੇ ਬਾਅਦ ਟੀਨੇਜਰ ਕਰਨਾ।
ਮਹੱਲੇ 'ਚ ਕੋਈ ਇਸ ਗੱਲ ਦੀ ਸਮਝ ਨਹੀਂ ਆ ਰਹੀ ਹੈ। ਛੋਟੇ ਛੋਟੇ ਬੱਚੇ ਨੇ, ਸਹਿਨ ਸ਼ਕਤੀ ਇਹਦੇ 'ਚ ਖਤਮ ਹੋਈ ਦੀ ਹੈ। ਕੋਈ ਵੀ ਗੱਲ ਦਿੰਦੇ ਸਮਝ ਨਹੀਂ ਆ ਰਹੀ ਕਿ ਪਰੇਸ਼ਾਨੀ ਕੀ ਬਣਾ ਰਹੀ ਹੈ ਇਹਨਾਂ ਦੀ। ਮਤਲਬ ਇਹ ਵਿਚਾਰਾ ਘ- ਬਾਹਰੋਂ ਆਇਆ ਦਾ, ਫਾਦਰ ਕੰਨੇ ਆਏ ਦੇ, ਕੰਮ ਕਰਨੇ ਤਾਈਂ ਆਇਆ ਦਾ। ਮਤਲਬ ਕਿਸ ਤਰੀਕੇ ਦਾ ਕੰਮ ਕਰਨਾ ਦਾ, ਇਸ ਤਰੀਕੇ ਦਾ ਕੰਮ ਕਰਨਾ ਦਾ ਕਿ ਫਾਦਰ ਵੀ ਪਰੇਸ਼ਾਨ ਕਰੀ ਓੜਿਆ ਇਹਨਾਂ ਆਪਣੇ। ਇਹ ਬੱਚੇ ਦੀ ਕਮ ਸੇ ਕਮ ਸੋਚਣਾ ਚਾਹੀਦਾ ਅਸੀਂ ਕਰਾ ਦੇ ਕੀ ਹੈ, ਕੀ ਨਹੀਂ ਕਰਾ ਦੇ ਹੈ। ਇਹ ਏਜ ਜਿਹੜੀ ਇਹ ਇਹਦੇ 'ਚ ਇਹਨਾਂ ਦੀ ਸਮਝ ਹੀ ਨਹੀਂ ਆ ਰਹੀ ਕਿ ਅਸੀਂ ਕਰਾ ਦੇ ਕੀ ਹੈ। ਮੇਰੀ ਤੇ ਕ੍ਰਿਸ਼ਨਾ ਨਗਰ ਦੇ ਯੂਥ ਕੰਨੈ ਹੋਰ ਵੀ ਬਾਕੀ ਵਾਲੇ ਕੰਨੈ ਇਹੋ ਹੈ ਕਿ ਭਾਈ ਇਹ ਬੱਚਿਆਂ ਪਰ ਧਿਆਨ ਦੇਣ ਆਪਣੇ, ਇਹ ਕਿਹੜੇ ਕੰਮ ਕਰਾ ਦੇ ਨੇ, ਥੋੜ੍ਹਾ ਧਿਆਨ ਦੇਣਾ ਚਾਹੀਦਾ। ਮੈਂ ਵੀ ਸਵੇਰੇ ਸਵੇਰੇ ਦਾ ਟਾਈਮ ਹੈ ਤੇ ਬੰਦਾ ਸੁਣੀਏ ਪਰੇਸ਼ਾਨ ਹੋਈ ਹੈ ਕਿ ਛੋਟੇ ਛੋਟੇ ਬੱਚੇ, ਅੱਜ ਦੋ ਦਿਨ ਪਹਿਲੇ ਇੱਕ ਫੁੱਟਬਾਲ ਪਲੇਅਰ, ਨੈਸ਼ਨਲ ਖੇਲਣ ਵਾਲਾ ਪਲੇਅਰ, ਉਹਨੇ ਆਪਣੇ ਆਪ ਦੀ ਸੁਸਾਈਡ ਕੀਤਾ। ਸੋਚ ਸਮਝ ਹੋਣੀ ਚਾਹੀਦੀ ਆਪਣੇ ਦਿਮਾਗ 'ਚ ਤੇ ਸੋਚ ਸਮਝ ਹੋਣੀ ਚਾਹੀਦੀ ਮੈਂ ਕੀ ਕਰਾਂ। ਚਲੋ।